ਇਸ ਕੁਰਾਲੀ ਦੇ ਮਜ਼ਦੂਰ ਦੀਆਂ ਗੱਲਾਂ ਸੁਣ ਤੁਸੀਂ ਵੀ ਹੋ ਜਾਓਗੇ ਖੁਸ਼। ਕਿਸੇ ਵਕਤ ਆਮ ਆਦਮੀ ਪਾਰਟੀ ਦਾ ਸੀ ਵਰਕਰ, ਹੁਣ ਭਗਵੰਤ ਮਾਨ ਨੂੰ ਸੁਣਾਈਆਂ ਹੱਡ ਬੀਤੀਆਂ। ਇਸ ਗਰੀਬ ਮਜ਼ਦੂਰ ਦੀਆਂ ਗੱਲਾਂ ਸੁਣ ਵੀਡੀਓ ਅਕਾਲੀ ਆਗੂਆਂ ਤੱਕ ਪਹੁੰਚਾਣੀ, ਸ਼ੇਅਰ ਕਰ ਹੁਣ ਤੁਹਾਡੀ ਜ਼ਿੰਮੇਵਾਰੀ ਹੈ। ਤੁਸੀਂ ਐਂ ਦੱਸੋ, ਪਿਛਲੀ ਵਾਰ ਤੁਸੀਂ ਕਿਹੜੀ ਰਾਜਨੀਤਿਕ ਪਾਰਟੀ ਨੂੰ ਵੋਟ ਪਾਈ ਸੀ ਤੇ ਕਿਹਦਾ ਸਾਥ ਦਿੱਤਾ ਸੀ?
ਮੈਂ ਆਮ ਆਦਮੀ ਪਾਰਟੀ ਦਿੱਤਾ ਸੀ। ਇਹਨਾਂ ਦਾ ਤਾਂ ਉਹ ਕੰਮ ਆ ਜੀ, ਕਾਹਨੂੰ ਨੀਵਿਆਂ ਨੂੰ ਰੱਖਦੇ ਨੇ ਚੇਤੇ ਉਹ, ਜੋ ਉੱਚਿਆਂ ਦੇ ਯਾਰ ਹੋ ਗਏ। ਹੁਣ ਸਾਨੂੰ ਨਹੀਂ ਇਹ ਚੱਜ ਨਾ ਬੁਲਾਉਂਦੇ ਜਦੋਂ ਦੇ ਸਟਾਰ ਹੋ ਗਏ। ਉਹ ਵੱਡੇ ਬਣ ਗਏ ਕਿਰਾਏ ਉੱਤੇ ਬੋਲਦੇ ਨੇ ਬੁੱਲੀਆਂ ਨੂੰ ਘੁੱਟ-ਘੁੱਟ ਕੇ, ਕਿੰਜ ਅਸੀਂ ਇਹਨਾਂ ਤੇ ਨਿਗਾਹ ਪਾਈਏ, ਹਾਏ ਲੋਕੀ ਮਿਲਣ ਉੱਠ ਉੱਠ ਕੇ। ਹੁਣ ਇਹਨਾਂ ਨੂੰ ਸਲਾਮ ਕਹਿਣ ਵਾਲੇ ਸਾਡੇ ਜੇ ਹਜ਼ਾਰ ਹੋ ਗਏ। ਹੁਣ ਸਾਨੂੰ ਨਹੀਂ ਇਹ ਚੱਜ ਨਾ ਬੁਲਾਉਂਦੇ ਜਦੋਂ ਦੇ ਸਟਾਰ ਹੋ ਗਏ। ਅਸੀਂ ਜਿਨ੍ਹਾਂ ਪਿੱਛੇ ਖੜੇ ਸੀ ਪਹਾੜ ਬਣ, ਲੋਕੀ ਰੇਤ ਦੀ ਦੀਵਾਰ ਦੱਸਦੇ। ਯਾਰੀ ਸਾਡੀ ਸੀਗੀ ਖੂਨ ਨਾਲ ਸੰਘਣੀ, ਲੋਕੀ ਮਾਮੂਲੀ ਜਾਣਕਾਰ ਦੱਸਦੇ। ਆਪ ਪਿੱਤਲ ਤੋਂ ਸੋਨਾ ਬਣ ਬੈਠੇ, ਅਸੀਂ ਫੁੱਲਾਂ ਤੋਂ ਵੀ ਖਾਰ ਹੋ ਗਏ। ਹੁਣ ਸਾਨੂੰ ਨਹੀਂ ਇਹ ਚੱਜ ਨਾ ਬੁਲਾਉਂਦੇ ਜਦੋਂ ਦੇ ਸਟਾਰ ਹੋ ਗਏ। ਮਜ਼ਦੂਰਾਂ ਨੂੰ ਕਿਹੜਾ ਚੱਜ ਨਾਲ ਬੁਲਾਉਂਦਾ ਹੁੰਦਾ? ਬੁਲਾਉਂਦਾ ਹੁੰਦਾ ਜੀ। ਮਜ਼ਦੂਰ ਤਾਂ ਮਜ਼ਦੂਰ ਹੀ ਰਹਿਣਾ ਵੀਰ। ਸਾਨੂੰ ਪੁੱਛ ਕੇ ਦੇਖ ਵੀਰ, ਸਾਨੂੰ ਪੁੱਛ ਕੇ ਦੇਖ, ਹੈਂ ਇੱਕ ਦਿਹਾੜੀ ਲੱਗਦੀ ਹੈ, ਚਾਰ ਦਿਨ ਵਿਹਲੇ। ਨੂੰ ਇੰਨੀਆਂ ਟੈਨਸ਼ਨਾਂ, ਤੁਸੀਂ ਮੰਨਣਾ ਝੂਠ, ਸਾਡੇ ਨਾਲ ਇੰਨੀ ਕਰਦੇ ਮਾੜੀ, ਸਾਡੀ ਕਦੇ ਨਾ ਲੱਗਦੀ ਦਿਹਾੜੀ। ਮੈਂ ਤਾਂ ਪਹਿਲਾਂ ਪਾ ਕੇ ਦੇਖ ਲਈ ਭਗਵੰਤ ਮਾਨ ਆੜੀ, ਪਰ ਇਹਨੇ ਵੀ ਕਰਤੀ ਮੇਰੇ ਨਾਲ ਬਹੁਤ ਮਾੜੀ। ਦੋ ਮਹੀਨੇ ਆਮ ਆਦਮੀ ਪਾਰਟੀ ਬਾਰੇ ਮੈਂ ਇੱਕ ਦਾਰੂ ਦੀ ਬੋਤਲ ਤੱਕ ਨਹੀਂ ਪੀਤੀ। ਮੈਨੂੰ ਕਹਿ ਕੇ ਦਿਖਾ ਦੇਵੇ ਜੇ ਮੈਨੂੰ ਕੋਈ ਕਿਸੇ ਆਮ ਆਦਮੀ ਪਾਰਟੀ ਵਾਲੇ ਨੇ ਦਾਰੂ ਤੱਕ ਦਿੱਤੀ ਹੋਵੇ। ਕਹਿੰਦਾ ਮੈਂ ਮਨ ਮਾਰ ਕੇ ਸੋਚਦਾ ਹਾਂ, ਸੋਚਦਾ ਹਾਂ ਲੰਮੀ ਸੋਚ ਕੁੜੇ, ਰੰਡੀ ਤਾਂ ਰੰਡ ਨੂੰ ਕੱਟ ਲਵੇ, ਕੱਟਣ ਨਹੀਂ ਦਿੰਦੇ ਲੋਕ ਕੁੜੇ। ਸਾਡੇ ਨਾਲ ਤਾਂ ਲਾ ਵੀ ਹੀਰਾ ਗੱਲ ਸੱਚਾ ਹੈ, ਸੱਚੀ ਹੈ। ਕਹਿੰਦਾ ਏ, ਕਹਿੰਦਾ ਕਹਿੰਦਾ ਦੁਨੀਆ ਸਫਰ ਮੁਸਾਫਰਾਂ ਦੀ, ਬੰਦਾ ਆਣ ਕੇ ਵਕਤ ਲੰਘਾ ਜਾਂਦਾ। ਕੋਈ ਫੁੱਲਾਂ ਨਾਲ ਵੀ ਹੱਸਦਾ ਨਹੀਂ, ਕੋਈ ਕੰਡਿਆਂ ਨਾਲ ਵੀ ਨਿਭਾ ਜਾਂਦਾ, ਕੋਈ ਕੰਡਿਆਂ ਨਾਲ ਵੀ ਨਿਭਾ ਜਾਂਦਾ।
ਤੁਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਰੈਲੀ ਹੈ ਕੁਰਾਲੀ ਦੇ ਵਿੱਚ, ਤੁਸੀਂ ਉੱਥੇ ਪਹੁੰਚੇ ਹੋ, ਕੀ ਲੱਗਦਾ ਸ਼੍ਰੋਮਣੀ ਅਕਾਲੀ ਦਲ ਇੱਕ ਵਧੀਆ ਪਾਰਟੀ ਹੈ ਜਿਹੜੀ ਕਿ ਜੋ ਕਹਿੰਦੀ ਉਹ ਕਰਦੀ ਹੈ?
ਵੀਰ ਸੋਹਣਵੀਂ ਅਕਾਲੀ ਦਲ ਦੇਖ ਇੱਕ ਮਿੰਟ, ਜੇ ਅਕਾਲੀ ਦਲ ਕਰਦੀ ਸੀ ਕੰਮ ਹੈ, ਜੇ ਅਕਾਲੀ ਦਲ ਕੰਮ ਕਰਦੀ ਸੀ ਹੈ, ਤਾਂ ਹੀ ਤਾਂ ਹੀ ਇੱਧਰ ਨੂੰ ਆਉਣਾ ਪਿਆ, ਆਉਣਾ ਪਿਆ। ਰੈਲੀ ਦੇ ਵਿੱਚ ਵਿਚਾਰੇ ਸੁਣ ਲੂਗਾ, ਕੋਈ ਮਨ ਭਾ ਜਵੇ।
ਨਹੀਂ, ਹੁਣ ਘਰ ਦੇ ਤਾਂ ਕਹੋਗੇ ਵੀ ਭਾਈ ਤੂੰ ਕਮਾ ਕੇ ਕਿਆ ਲੈ ਗਿਆ, ਤੁਸੀਂ ਇੱਥੇ ਰੈਲੀ 'ਚ ਆਏ ਹੋਏ ਹੋ ਸੁਖਬੀਰ ਸਿੰਘ ਬਾਦਲ ਦੀ, ਘਰ ਕਿਆ ਲੈ ਕੇ ਜਾਓਗੇ ਫਿਰ ਤੁਸੀਂ ਸ਼ਾਮ ਨੂੰ?
ਤੈਨੂੰ ਕੀ ਕੀ ਦੁੱਖ ਦੱਸਾਂ, ਨਾ ਮੈਂ ਰੋਵਾਂ ਨਾ ਮੈਂ ਹੱਸਾਂ ਯਾਰ। ਹੈਂ, ਹੁਣ ਕਿਆ ਲੈ ਜਾਣਾ ਹੈ? ਕੱਖ ਵੀ ਨਹੀਂ। ਵੀਹ ਰੁਪਏ ਕਿਰਾਏ ਦੇ ਪਏ ਆ ਜੇਬ 'ਚ ਵਿੱਚ, ਆ ਲੈ ਦੇਖ ਲਾ, ਝੂਠ ਨਹੀਂ ਤੇਰੇ ਕੋਲ ਬੋਲਦਾ। ਉਹ ਕਿਰਾਇਆ ਲਾ ਕੇ ਚੱਲ ਜਾਣਾ ਵੀਹ, ਕੱਲ੍ਹ ਨੂੰ ਫੇਰ ਕਹਿ ਦੇਣਾ ਯਾਰ ਘਰ ਦੇ ਨੂੰ ਵੀਹ ਰੁਪਏ ਪਏ ਆ, ਕਿਰਾਇਆ ਲਾ ਕੇ ਜਾਣਾ, ਬੱਸ ਬੱਸ ਆਉਣ ਲੱਗੀ ਆ।
ਮਤਲਬ
ਮਜ਼ਦੂਰਾਂ ਨੇ ਕਿੱਥੇ ਕਮਾਉਣੇ ਧੇਲੇ? ਇੱਕ ਨੇ ਟੋਟ ਕੇ ਭਗਵੰਤ ਮਾਨ ਨੇ ਸਾਨੂੰ ਸੁਣਾ ਕੇ ਵਸਾ ਲਿਆ, ਹੁਣ ਗੰਜੇ ਲਖਮੀਪੁਰ ਵਾਲੇ ਨੇ ਵੀ ਆਪਣਾ ਗਾਹ ਪਾ ਲਿਆ। ਭਗਵ- ਭਗਤ ਸਿੰਘ ਨੇ ਕਿਹਾ ਕਿਹਾ ਸੀ, ਕਹਿੰਦਾ ਕਰੋ ਯਾਦ ਸ਼ਹੀਦਾਂ ਨੂੰ ਜਿਨ੍ਹਾਂ ਦੇਸ਼ ਯਾਦ ਕਰਵਾਇਆ, ਉਹ ਬਾਜੀ ਲਾਗੇ ਸਿਰ ਧੜ ਦੀ ਜੀਵਨੀ ਦੇਸ਼ ਦੇ ਲੇਖੇ ਲਾਇਆ, ਹੋ ਗਏ ਅੰਬਰ ਸੂਰਮੇ ਓ ਦੁਨੀਆ ਯਾਦ ਰਹੂਗੀ ਕਰਦੀ।
ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਅਤੇ ਹਰ ਇੱਕ ਰਾਜਨੀਤਿਕ ਪਾਰਟੀ ਵੱਲੋਂ ਜਦੋਂ ਵੋਟਾਂ ਆਉਂਦੀਆਂ ਉਸ ਵਕਤ ਮਜ਼ਦੂਰਾਂ ਨੂੰ ਹੀ ਯਾਦ ਕੀਤਾ ਜਾਂਦਾ ਹੈ, ਕਿਉਂਕਿ ਮਜ਼ਦੂਰ ਕਾਫੀ ਜ਼ਿਆਦਾ ਸਰਗਰਮ ਹੁੰਦੇ ਨੇ ਅਤੇ ਜਜ਼ਬਾਤੀ ਹੁੰਦੇ ਨੇ ਅਤੇ ਉਹ ਜਿਹੜੀ ਪਾਰਟੀ ਦੇ ਨਾਲ ਵੀ ਲੱਗ ਜਾਣ ਉਸੇ ਪਾਰਟੀ ਨੂੰ ਜਿਤਾਉਣ ਦੀ ਕੋਸ਼ਿਸ਼ ਵੀ ਕਰਦੇ ਨੇ। ਕੁਰਾਲੀ ਦੇ ਲੇਬਰ ਚੌਂਕ ਦੀ ਗੱਲ ਕਰੀਏ ਤਾਂ ਇੱਕ ਮਜ਼ਦੂਰ ਕਾਫੀ ਸਾਲਾਂ ਤੋਂ ਇੱਥੇ ਖੜਦਾ ਹੈ ਅਤੇ ਉਹ ਮਜ਼ਦੂਰ ਆਪਣਾ ਪ੍ਰਤੀਕਿਰਿਆ ਦੇਣਾ ਚਾਹੁੰਦਾ ਹੈ ਜੋ ਕਿ ਰਾਜਨੀਤਿਕ ਮਾਹੌਲ ਚੱਲ ਰਿਹਾ ਹੈ। ਸਾਡੇ ਨਾਲ ਮੋਹਨ ਸਿੰਘ ਜੀ ਨੇ। ਮੋਹਨ ਸਿੰਘ ਜੀ, ਪਹਿਲਾਂ ਤਾਂ ਇਹ ਦੱਸੋ ਆਪਣਾ ਪਿੰਡ ਕਿਹੜਾ ਹੈ?
ਪਿੰਡ ਲਖਮੀਪੁਰ ਹੈ ਜੀ, ਰੋਪੜ ਕੋਲ, ਹੂੰ ਰ- ਰੰਗੀਲਪੁਰ ਦੇ ਨਾਲ ਪਿੰਡ ਪੈਂਦਾ ਜੀ ਲਖਮੀਪੁਰ ਝੱਲੀਆਂ।
ਤੁਸੀਂ ਐਂ ਦੱਸੋ, ਪਿਛਲੀ ਵਾਰ ਤੁਸੀਂ ਕਿਹੜੀ ਰਾਜਨੀਤਿਕ ਪਾਰਟੀ ਨੂੰ ਵੋਟ ਪਾਈ ਸੀ ਤੇ ਕਿਹਦਾ ਸਾਥ ਦਿੱਤਾ ਸੀ?
ਮੈਂ ਆਮ ਆਦਮੀ ਪਾਰਟੀ ਦਿੱਤਾ ਸੀ ਜੀ।
ਫਿਰ ਫਿਰ ਕੀ ਬਣਿਆ? ਆਮ ਆਦਮੀ ਪਾਰਟੀ ਨੇ ਜੋ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰਾ ਕਰਿਆ?
ਵਾਅਦੇ ਤਾਂ ਅਜੇ ਕੋ- ਅਜੇ ਕੋਈ ਪੂਰੇ ਨਹੀਂ ਵਾਅਦੇ ਕਰੇ, ਸਾਰੇ ਮਜ਼ਦੂਰਾਂ ਦੇ ਨਹੀਂ ਕਰੇ ਜੀ ਵਾਅਦੇ ਪੂਰੇ। ਬਾਕੀ ਸਭ ਨੂੰ ਕਿਸਾਨਾਂ ਨਾਲ ਬੈਠ ਕੇ ਮੀਟਿੰਗ ਕਰ ਲਈ ਹੈ ਜੀ, ਕਈ ਮਜ਼ਦੂਰਾਂ ਨਾਲ ਵੀ ਬੈਠ ਕੇ ਭਗਵੰਤ ਮਾਨ ਜੀ ਮੀਟਿੰਗ ਕਰ ਲਵੇ, ਮਜ਼ਦੂਰਾਂ ਨਾਲ ਨਹੀਂ। ਇਹਨਾਂ ਦਾ ਤਾਂ ਉਹ ਕੰਮ ਆ ਜੀ, ਕਾਹਨੂੰ ਨੀਵਿਆਂ ਨੂੰ ਰੱਖਦੇ ਨੇ ਚੇਤੇ ਉਹ ਜੋ ਉੱਚਿਆਂ ਦੇ ਯਾਰ ਹੋ ਗਏ, ਹੁਣ ਸਾਨੂੰ ਨਹੀਂ ਇਹ ਚੱਜ ਨਾ ਬੁਲਾਉਂਦੇ ਜਦੋਂ ਦੇ ਸਟਾਰ ਹੋ ਗਏ। ਉਹ ਵੱਡੇ ਬਣ ਗਏ ਕਿਰਾਏ ਉੱਤੇ ਬੋਲਦੇ ਨੇ ਬੁੱਲੀਆਂ ਨੂੰ ਘੁੱਟ-ਘੁੱਟ ਕੇ, ਕਿੰਜ ਅਸੀਂ ਇਹਨਾਂ ਤੇ ਨਿਗਾਹ ਪਾਈਏ, ਹਾਏ ਲੋਕੀ ਮਿਲਣ ਉੱਠ ਉੱਠ ਕੇ। ਹੁਣ ਇਹਨਾਂ ਨੂੰ ਸਲਾਮ ਕਹਿਣ ਵਾਲੇ ਸਾਡੇ ਜੇ ਹਜ਼ਾਰ ਹੋ ਗਏ, ਹੁਣ ਸਾਨੂੰ ਨਹੀਂ ਇਹ ਚੱਜ ਨਾ ਬੁਲਾਉਂਦੇ ਜਦੋਂ ਦੇ ਸਟਾਰ ਹੋ ਗਏ। ਅਸੀਂ ਜਿਨ੍ਹਾਂ ਪਿੱਛੇ ਖੜੇ ਸੀ ਪਹਾੜ ਬਣ, ਲੋਕੀ ਰੇਤ ਦੀ ਦੀਵਾਰ ਦੱਸਦੇ, ਯਾਰੀ ਸਾਡੀ ਸੀਗੀ ਖੂਨ ਨਾਲ ਸੰਘਣੀ, ਲੋਕੀ ਮਾਮੂਲੀ ਜਾਣਕਾਰ ਦੱਸਦੇ। ਆਪ ਪਿੱਤਲ ਤੋਂ ਸੋਨਾ ਬਣ ਬੈਠੇ, ਅਸੀਂ ਫੁੱਲਾਂ ਤੋਂ ਵੀ ਖਾਰ ਹੋ ਗਏ, ਹੁਣ ਸਾਨੂੰ ਨਹੀਂ ਇਹ ਚੱਜ ਨਾਲ ਬੁਲਾਉਂਦੇ ਜਦੋਂ ਦੇ ਸਟਾਰ ਹੋ ਗਏ। ਮਜ਼ਦੂਰਾਂ ਨੂੰ ਕਿਹੜਾ ਚੱਜ ਨਾਲ ਬੁਲਾਉਂਦਾ ਹੁੰਦਾ? ਬੁਲਾਉਂਦਾ ਹੁੰਦਾ ਜੀ? ਮਜ਼ਦੂਰ ਤਾਂ ਮਜ਼ਦੂਰ ਹੀ ਰਹਿਣਾ ਵੀਰ। ਸਾਨੂੰ ਪੁੱਛ ਕੇ ਦੇਖ ਵੀਰ, ਸਾਨੂੰ ਪੁੱਛ ਕੇ ਦੇਖ। ਹੈਂ, ਇੱਕ ਦਿਹਾੜੀ ਲੱਗਦੀ ਹੈ, ਚਾਰ ਦਿਨ ਵਿਹਲੇ। ਪਹਿਲਾਂ ਮੇਰੇ ਬਾਪ ਨੇ ਤਸਲਾ ਚੱਕਿਆ, ਫੇਰ ਤਸਲਾ ਮੇਰੇ ਸਿਰ ਤੇ, ਹੁਣ ਮੈਂ ਆਪਣੇ ਮੁੰਡੇ ਦੇ ਸਿਰ ਤੇ ਚੁਕਾਉਣ ਨੂੰ ਫਿਰਦਾ ਏ। ਹੈਂ, ਸਾਡੀ ਜ਼ਿੰਦਗੀ ਯਾਰ ਏਦਾਂ ਹੀ ਲੰਘ ਜੂਗੀ।
ਲੋਕ ਲੋਕ ਤਾਂ ਲੋਕ ਤਾਂ ਕਹਿੰਦੇ ਅਸੀਂ ਆਪਣੇ ਮਜ਼ਦੂਰ ਆਪਣੇ ਬੱਚੇ ਨੂੰ ਪੜ੍ਹਾ ਲਿਖਾ ਕੇ ਅਸੀਂ ਡਾਕਟਰ ਬਣਾਉਂਗੇ, ਇੰਜੀਨੀਅਰ ਬਣਾਉਂਗੇ, ਤੁਸੀਂ ਕਹਿੰਦੇ ਤਸਲਾ ਚੁਕਾਤੇ ਆ।
ਤਸਲਾ ਹੀ ਚੱਕਣਾ ਪੈਣਾ ਵੀਰ। ਮਜ਼ਦੂਰਾਂ ਨੌਕਰੀਆਂ ਕਿਹੜੇ ਦੇ ਰਿਹਾ? ਨੌਕਰੀ ਕੋਈ ਦੇ ਨਹੀਂ, ਮਜ਼ਦੂਰਾਂ ਨੂੰ ਨੌਕਰੀ ਕੋਈ ਨਹੀਂ ਦੇ ਰਿਹਾ। ਜੇ ਮਜ਼ਦੂਰਾਂ ਨੂੰ ਨੌਕਰੀ ਦੇ ਦੇਵੇ ਨਾ ਮਜ਼ਦੂਰ, ਤੇ ਮੈਂ ਕਹਿੰਦਾ ਕਸਮ ਲੱਗੇ ਸਾਨੂੰ ਤਾਂ ਪੜ੍ਹਾਉਣੇ ਬੱਚੇ ਬਹੁਤ ਮੁਸ਼ਕਲ ਲੱਗਦੇ ਆ। ਸਾਨੂੰ ਇੰਨੀਆਂ ਟੈਨਸ਼ਨਾਂ, ਤੁਸੀਂ ਮੰਨਣਾ ਝੂਠ, ਸਾਡੇ ਨਾਲ ਇੰਨੀ ਕਰਦੇ ਮਾੜੀ, ਸਾਡੀ ਕਦੇ ਨਾ ਲੱਗਦੀ ਦਿਹਾੜੀ। ਮੈਂ ਤਾਂ ਪਹਿਲਾਂ ਪਾ ਕੇ ਦੇਖ ਲਈ ਭਗਵੰਤ ਮਾਨ ਆੜੀ, ਪਰ ਇਹਨੇ ਵੀ ਕਰਤੀ ਮੇਰੇ ਨਾਲ ਬਹੁਤ ਮਾੜੀ।
ਕੀ ਕੀ ਮਾੜੀ ਕਰਤੀ? ਤੁਸੀਂ ਕਹਿੰਦੇ ਮੇਰੇ ਨਾਲ ਮਾੜੀ ਕਰਤੀ, ਉਹ ਕਹਿੰਦੇ ਮਜ਼ਦੂਰ ਸਾਡੀ ਰੀੜ੍ਹ ਦੀ ਹੱਡੀ ਆ ਪਾਰਟੀ ਦੀ।
ਮਜ਼ਦੂਰਾਂ ਬਾਰੇ ਕੋਈ ਬਿਆਨ ਤਾਂ ਆਵੇ ਕੋਈ। ਮਜ਼ਦੂਰਾਂ ਕਿਸਾਨਾਂ ਨਾਲ ਤੁਸੀਂ ਬੈਠ ਕੇ ਮੀਟਿੰਗ ਕਰ ਲਈ ਯਾਰ, ਮਜ਼ਦੂਰਾਂ ਨਾਲ ਕਿਉਂ ਨਹੀਂ ਬੈਠ ਕੇ ਮੀਟਿੰਗ ਕਰ ਸਕਦੇ ਵੀ ਤੁਸੀਂ ਆਪਣੇ ਮਸਲੇ ਦੱਸੋ? ਫੈਕਟਰੀ ਦੇਖੋ, ਨੌ ਹਜ਼ਾਰ ਤੋਂ ਵੱਧ ਤਨਖਾਹ ਨੇ, ਡੀਸੀ ਰੇਟ ਕਿਉਂ ਨਹੀਂ ਵਧ ਰਹੇ? ਕਿਉਂ ਨਹੀਂ ਵਧ ਰਹੇ ਡੀਸੀ ਰੇਟ? ਹਰੇਕ ਮਹਿਕਮੇ ਨੂੰ ਆਪਾਂ ਕਹਿ ਰਹੇ ਹਾਂ ਵੀ ਸੱਤਰ ਸੱਤਰ ਹਜ਼ਾਰ ਰੁਪਇਆ ਮਹਿਕਮੇ ਦੀ ਨੌਕਰੀ ਦਿੱਤੀ, ਉਹ ਡੀਸੀ ਰੇਟ ਵੀ ਵਧਾਓ ਕੋਈ। ਜੇ ਅਸੀਂ ਦਿਹਾੜੀ ਚੌਂਕ ਪਰ ਕਹਿੰਦੇ ਕਿੰਨੀ ਦਿਹਾੜੀ ਆ? ਛੇ ਸੌ ਰੁਪਈਏ ਜੀ। ਬਾਂਹ ਫੜ ਕੇ ਕਹਿ ਦਿੰਦੇ ਆ, ਆ ਵੀਰ ਛੇ ਸੌ ਰੁਪਈਆ, ਤੂੰ ਤਸਲਾ ਚੱਕ ਲੂੰਗਾ, ਤੂੰ ਆ ਕਰ ਲੂੰਗਾ, ਤੁਸੀਂ ਐਦਾਂ ਕਹਿੰਦੇ ਵੀਰ। ਪਤਾ ਕੀ ਗੱਲ ਆ, ਅਸੀਂ ਸਾਨੂੰ ਲੋਕ ਨਾ ਬਾਹਾਂ ਤੇ ਫੜ ਫੜ ਕੇ ਪੁੱਛਦੇ ਆ, ਵੀਰ ਤੂੰ ਆ ਮਜ਼ਦੂਰੀ ਕਰ ਲੂੰਗਾ, ਤੂੰ ਕੋਠੇ ਪਰ ਚੜ੍ਹਨੇ ਜੋਗਾ ਹੈਗਾ ਏ? ਹੈਂ, ਮਜ਼ਦੂਰੀ ਕਰਨੀ ਬਹੁਤ ਕਿ ਮਜ਼ਦੂਰ ਨੂੰ ਮਜ਼ਦੂਰ ਬਣਾ ਕੇ ਨਾ ਰੱਖੋ ਸਰਕਾਰੋ। ਅਸੀਂ ਬਹੁਤ ਅਸੀਂ ਵੀ ਮੈਂ ਵੀ ਬਹੁਤ ਜ਼ੋਰ ਲਾਇਆ, ਮੈਂ ਮਹੀਨੇ ਦਿਹਾੜੀ ਤੱਕ ਨਹੀਂ ਲਿੱਤੀ ਦੋ ਮਹੀਨੇ ਆਮ ਆਦਮੀ ਪਾਰਟੀ ਬਾਰੇ, ਮੈਂ ਇੱਕ ਦਾਰੂ ਦੀ ਬੋਤਲ ਤੱਕ ਨਹੀਂ ਪੀਤੀ। ਮੈਨੂੰ ਕਹਿ ਕੇ ਦਿਖਾ ਦੇਵੇ ਜੇ ਮੈਨੂੰ ਕੋਈ ਕਿਸੇ ਆਮ ਆਦਮੀ ਪਾਰਟੀ ਵਾਲੇ ਨੇ ਦਾਰੂ ਤੱਕ ਦਿੱਤੀ ਹੋਵੇ। ਮੈਂ ਕਿਸੇ ਤੇ ਦਾਰੂ ਨਹੀਂ ਲਿੱਤੀ, ਕਿਸੇ ਤੇ ਕੁਛ ਨਹੀਂ ਲਿੱਤਾ, ਪਰ ਮੈਂ ਸੱਚ ਬੋਲਣੇ ਵਾਲਾ ਬੰਦਾ ਹੈ। ਮੇਰੇ ਨਾਲ ਜਿਹੜਾ ਮਰਜ਼ੀ ਆ ਕੇ ਬੈਠ ਕੇ, ਚਾਹੇ ਭਗਵੰਤ ਮਾਨ ਜੀ ਆ ਜਾਵੇ, ਚਾਹੇ ਜਿਹੜਾ ਮਰਜ਼ੀ ਆ ਜਾਵੇ, ਮੇਰੇ ਨਾਲ ਡਾਕਟਰ ਚਰਨਜੀਤ ਜੀ ਆ, ਜਿਨ੍ਹਾਂ ਦਾ ਮੈਂ ਸਾਥ ਦਿੱਤਾ, ਪੂਰਾ ਪੂਰਾ ਸਾਥ ਦਿੱਤਾ, ਦਿਲ ਨਾਲ ਦਿਲ ਖੋਲ ਕੇ ਸਾਥ ਦਿੱਤਾ ਜੀ। ਹੈਂ, ਉਹਨਾਂ ਨੇ ਆਪਾਂ ਨੂੰ ਯਾਰ ਪਤਾ ਗੱਲ ਆ ਬਿਲਕੁਲ ਉਹ ਮਨ ਮਨ ਫਿੱਕਾ ਪੈ ਗਿਆ ਹਾਣ ਦੀ ਜ਼ਿੰਦਗੀ ਤੋਂ ਯਾਰਾਂ ਦਾ। ਕਹਿੰਦਾ ਮੈਂ ਮਨ ਮਾਰ ਕੇ ਸੋਚਦਾ ਹਾਂ, ਸੋਚਦਾ ਹਾਂ ਲੰਮੀ ਸੋਚ ਕੁੜੇ, ਰੰਡੀ ਤਾਂ ਰੰਡ ਨੂੰ ਕੱਟ ਲਵੇ, ਕੱਟਣ ਨਹੀਂ ਦਿੰਦੇ ਲੋਕ ਕੁੜੇ। ਸਾਡੇ ਨਾਲ ਤਾਂ ਲਾਭ ਹੀਰਾ ਗੱਲ ਸੱਚਾ ਹੈ, ਸੱਚੀ ਹੈ। ਕਹਿੰਦਾ ਏ, ਕਹਿੰਦਾ ਕਹਿੰਦਾ ਦੁਨੀਆ ਸਫਰ ਮੁਸਾਫਰਾਂ ਦੀ, ਬੰਦਾ ਆਣ ਕੇ ਵਕਤ ਲੰਘਾ ਜਾਂਦਾ, ਕੋਈ ਫੁੱਲਾਂ ਨਾਲ ਵੀ ਹੱਸਦਾ ਨਹੀਂ, ਕੋਈ ਕੰਡਿਆਂ ਨਾਲ ਵੀ ਨਿਭਾ ਜਾਂਦਾ, ਕੋਈ ਕੰਡਿਆਂ ਨਾਲ ਵੀ ਨਿਭਾ ਜਾਂਦਾ।
ਤੁਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਰੈਲੀ ਹੈ ਕੁਰਾਲੀ ਦੇ ਵਿੱਚ, ਤੁਸੀਂ ਉੱਥੇ ਪਹੁੰਚੇ ਹੋ, ਕੀ ਲੱਗਦਾ ਸ਼੍ਰੋਮਣੀ ਅਕਾਲੀ ਦਲ ਇੱਕ ਵਧੀਆ ਪਾਰਟੀ ਹੈ ਜਿਹੜੀ ਕਿ ਜੋ ਕਹਿੰਦੀ ਉਹ ਕਰਦੀ ਹੈ?
ਵੀਰ ਸੋਹਣਵੀਂ ਅਕਾਲੀ ਦਲ ਦੇਖ ਇੱਕ ਮਿੰਟ, ਜੇ ਅਕਾਲੀ ਦਲ ਕਰਦੀ ਸੀ ਕੰਮ ਹੈ, ਜੇ ਅਕਾਲੀ ਦਲ ਕੰਮ ਕਰਦੀ ਸੀ ਹੈ, ਤਾਂ ਹੀ ਤਾਂ ਹੀ ਇੱਧਰ ਆਉਣਾ ਪਿਆ, ਆਉਣਾ ਪਿਆ। ਰੈਲੀ ਦੇ ਵਿੱਚ ਵਿਚਾਰੇ ਸੁਣ ਲੂਗੇ, ਕੋਈ ਮਨ ਭਾ ਜਵੇ, ਵਿਚਾਰੇ ਸੁਣ ਲੂਗੇ।
ਇਹ ਤਾਂ ਦੇਖ ਆਪਣੇ ਆਪੇ ਤੁਹਾਨੂੰ ਪਤਾ ਹੀ ਆ, ਕਹਿੰਦਾ ਵੀ ਬੰਦਾ ਆਪਣੇ ਆਪੇ ਚਲੇ ਜਾਂਦੇ ਉਧਰ ਨੂੰ।
ਨਹੀਂ, ਹੁਣ ਘਰ ਦੇ ਤਾਂ ਕਹੋਗੇ ਵੀ ਭਾਈ ਤੂੰ ਕਮਾ ਕੇ ਕਹਿ ਲੱਗਿਆ ਹੈ, ਤੁਸੀਂ ਇੱਥੇ ਰੈਲੀ 'ਚ ਆਏ ਹੋਏ ਹੋ ਸੁਖਬੀਰ ਸਿੰਘ ਬਾਦਲ ਦੀ, ਘਰ ਕਿਆ ਲੈ ਕੇ ਜਾਓਗੇ ਫਿਰ ਤੁਸੀਂ ਸ਼ਾਮ ਨੂੰ?
ਤੈਨੂੰ ਕੀ ਕੀ ਦੁੱਖ ਦੱਸਾਂ, ਨਾ ਮੈਂ ਰੋਵਾਂ ਨਾ ਮੈਂ ਹੱਸਾਂ ਯਾਰ। ਹੈਂ, ਹੁਣ ਕਿਆ ਲੈ ਜਾਣਾ ਹੈ? ਕੱਖ ਵੀ ਨਹੀਂ। ਵੀਹ ਰੁਪਏ ਕਿਰਾਏ ਦੇ ਪਏ ਆ ਜੇਬ ਦੇ ਵਿੱਚ, ਆ ਲੈ ਦੇਖ ਲਾ, ਝੂਠ ਨਹੀਂ ਤੇਰੇ ਕੋਲ ਬੋਲਦਾ। ਉਹ ਕਿਰਾਇਆ ਲਾ ਕੇ ਚੱਲ ਜਾਣਾ ਵੀਹ, ਕੱਲ ਨੂੰ ਫੇਰ ਕਹਿ ਦੇਣਾ ਯਾਰ ਘਰ ਦੇ ਨੂੰ ਵੀਹ ਰੁਪਏ ਪਏ ਆ, ਕਿਰਾਇਆ ਲਾ ਕੇ ਜਾਣਾ, ਬੱਸ ਬੱਸ ਆਉਣ ਲੱਗੀ ਆ।
ਮਤਲਬ ਅਕਾਲੀ ਦਲ ਨਾਲ ਇੰਨਾ ਪਿਆਰ ਯਾਰ ਵੀ ਤੁਸੀਂ ਘਰ ਤੋਂ ਵੀਹ ਰੁਪਏ ਲੈ ਕੇ ਆਏ ਆ, ਦਿਹਾੜੀ ਕਰਨ ਆਏ ਸੀਗੇ, ਦਿਹਾੜੀ 'ਤੇ ਜਾਣਾ ਨਹੀਂ, ਤੁਸੀਂ ਸੁਖਬੀਰ ਬਾਦਲ ਨੂੰ ਮਿਲਣ ਆ ਗਏ ਵੀ ਆਹੀ ਵੀਹ ਰੁਪਏ ਘਰ ਕਿਰਾਇਆ ਲਾ ਕੇ ਚੱਲ ਜਾਓਗੇ, ਦਿਹਾੜੀ ਨਹੀਂ ਪਾਣੀ ਅੱਜ।
ਦਿਹਾੜੀ ਲੱਗੀ ਹੋਣੀ ਚੌਂਕ ਪਰ, ਮਿਲਦੀ ਹੋਣੀ ਦਿਹਾੜੀ। ਮ- ਇੱਕ ਦਿਨ ਦਿਹਾੜੀ ਲੱਗ ਗਈ, ਚਾਰ ਦਿਨ ਵਿਹਲੇ। ਸਾਸੀ ਮਜ਼ਦੂਰਾਂ ਨੇ ਕਿੱਥੇ ਕਮਾਉਣੇ ਧੇਲੇ? ਇੱਕ ਨੇ ਟੋਟ ਕੇ ਭਗਵੰਤ ਮਾਨ ਨੇ ਸਾਨੂੰ ਸੁਣਾ ਕੇ ਵਸਾ ਲਿਆ, ਹੁਣ ਗੰਜੇ ਲਖਮੀਪੁਰ ਵਾਲੇ ਨੇ ਵੀ ਆਪਣਾ ਗਾਹ ਪਾ ਲਿਆ। ਹੈਂ, ਭਗਵੰਤ ਮਾਨ ਬੜੇ ਸੁਣਾਉਂਦਾ ਟੋਟਕੇ। ਹੈਂ, ਇਹ ਟੋਟਕੇ ਭਗਵੰਤ ਮਾਨ ਨੂੰ ਕਹੇ ਇੱਕੋ ਸੋਚ ਦਾ ਮਾਲਕ ਆ। ਸੋਚ ਮੈਂ ਭਗਵੰਤ ਮਾਨ ਵਾਲੀ, ਉਹ ਕਹਿੰਦਾ ਸੀ ਨਾ, ਭਗਵੰਤ ਮਾਨ ਨੇ ਕਿਹਾ ਸੀ, ਕਹਿੰਦਾ ਮੈਂ ਭਗਤ ਸਿੰਘ ਦੀ ਸੋਚ ਵਾਲੀ। ਹੂੰ ਭਗਵ- ਭਗਤ ਸਿੰਘ ਨੇ ਕਿਹਾ ਕਿਹਾ ਸੀ, ਕਹਿੰਦਾ ਕਰੋ ਯਾਦ ਸ਼ਹੀਦਾਂ ਨੂੰ ਜਿਨ੍ਹਾਂ ਦੇਸ਼ ਯਾਦ ਕਰਵਾਇਆ, ਉਹ ਬਾਜੀ ਲਾਗੇ ਸਿਰ ਧੜ ਦੀ ਜੀਵਨੀ ਦੇਸ਼ ਦੇ ਲੇਖੇ ਲਾਇਆ, ਹੋ ਗਏ ਅੰਬਰ ਸੂਰਮੇ ਓ ਦੁਨੀਆ ਯਾਦ ਰਹੂਗੀ ਕਰਦੀ, ਪਰੇ ਨਾਮ ਸ਼ਹੀਦਾਂ ਨੂੰ ਤਾਈਓ ਦੁਨੀਆ ਚੁੱਕੇ ਕਰਦੀ, ਪਰੇ ਨਾਮ ਸ਼ਹੀਦਾਂ ਨੂੰ ਤਾਈਓ ਦੁਨੀਆ ਚੁੱਕੇ ਕਰਦੀ। ਉਹ ਵੀਰ ਭਗਤ ਸਿੰਘ ਨੇ ਵੀ ਵਿੱਚ ਅਸੈਂਬਲੀ ਦੇ ਬੰਬ ਮਾਰਿਆ, ਵੀਰ ਊਧਮ ਸਿੰਘ ਨੇ ਵੀ ਵੈਰੀ ਲੰਡਨ ਵਿੱਚ ਜਾ ਮਾਰਿਆ। ਕਹਿੰਦਾ ਭੱਜਣਾ ਭੱਜ ਲਾ ਤੂੰ ਵੇ, ਇੱਥੇ ਕੋਈ ਨਾ ਤੇਰਾ ਦਰਦੀ, ਪਰੇ ਨਾਮ ਸ਼ਹੀਦਾਂ ਨੂੰ ਤਾਈਓ ਦੁਨੀਆ ਚੁੱਕੇ ਕਰਦੀ। ਉਹ ਲਖਮੀਪੁਰੀਆ ਕਹਿੰਦਾ ਏ ਵੇ ਲੱਖਾਂ ਸੂਰਮੇ ਫਾਂਸੀ ਚੜ ਗਏ, ਜਦ ਦੇਸ਼ ਤੇ ਭੀੜ ਪਈ ਤਾਂ ਜੋਧੇ ਸੀਨਾ ਤਾਣ ਕੇ ਖੜ ਗਏ। ਚੰਗਾ ਜੀ।
ਕਿਆ ਬਾਤ ਹੈ ਜੀ। ਇਹ ਸਨ ਅ, ਸੋਨ ਮੋਹਨ ਸਿੰਘ ਜੀ ਤੇ ਇਹਨਾਂ ਨੇ ਆਪਣਾ ਦਰਦ ਵੀ ਬਿਆਨ ਕੀਤਾ ਹੈ ਕਿ ਮਜ਼ਦੂਰਾਂ ਨੂੰ ਲੋਕ ਚੋਣਾਂ ਵਕਤ ਦਾ ਯਾਦ ਕਰਦੇ ਆ ਤੇ ਉਸ ਤੋਂ ਬਾਅਦ ਭੁੱਲ ਜਾਂਦੇ ਆ। ਕਾਫੀ ਟੋਟਕੇ ਵੀ ਇਹਨਾਂ ਨੇ ਭਗਵੰਤ ਮਾਨ ਜੋ ਕਿ ਮੁੱਖ ਮੰਤਰੀ ਪੰਜਾਬ ਨੇ ਉਹਨਾਂ ਤੇ ਛੱਡੇ ਨੇ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਮਜ਼ਦੂਰਾਂ ਨੂੰ ਹਰ ਇੱਕ ਰਾਜਨੀਤਿਕ ਪਾਰਟੀ ਯੂਜ਼ ਕਰਦੀ ਹੈ ਜਾਂ ਫਿਰ ਮਜ਼ਦੂਰਾਂ ਦਾ ਵੀ ਕੁਝ ਬਣੇਗਾ। ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਅਮੀਰਾਂ ਦੀ ਵੀਡੀਓ ਤੁਸੀਂ ਜ਼ਰੂਰ ਸ਼ੇਅਰ ਕਰਦੇ ਹੋ ਤੇ ਇਸ ਗਰੀਬ ਜੋ ਵਧੀਆ ਗਾਣ ਵਾਲਾ ਵਿਅਕਤੀ ਹੈ, ਇਸ ਦੀ ਵੀਡੀਓ ਵੀ ਜ਼ਰੂਰ ਸ਼ੇਅਰ ਕਰਿਓ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI।